ਆਇਆ ਆਇਆ। ਉਹ ਬੰਦ ਕਰ, ਉਹ ਬੰਦ ਕਰ, ਉੱਤੇ ਕਰ ਕੈਮਰਾ। ਕਿੱਥੇ ਹੀ? ਉਹ ਸਾਹਮਣੇ। ਉਹ ਮੈਂ ਉੱਤੇ ਹੀ ਕੀਤਾ। ਆ ਨਹੀਂ। ਮੈਂ don't ਹੋਇਆ ਸਰ, ਸਰ ਕਰ ਰਿਹਾ, ਮੈਂ ਤਾਲਾ ਲਾਉਂਦਾ ਪਿਆ। ਟੇਬਲ ਲਿਆ, ਟੇਬਲ, ਟੇਬਲ।
ਖਬਰ ਜੰਡਿਆਲਾ ਗੁਰੂ ਤੋਂ ਹੈ, ਜਿੱਥੇ ਕਿ ਚੋਰਾਂ ਦੇ ਹੌਸਲੇ ਬੁਲੰਦ ਨਜ਼ਰ ਆ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਬੁੱਕ ਸਟਾਲ ਸ਼ਾਪ ਦੇ ਉੱਪਰ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਸੀਸੀਟੀਵੀ ਫੁਟੇਜ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਉੱਥੇ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਜਾਰੀ ਹੈ। ਪੁਲਿਸ ਦਾ ਕਹਿਣਾ ਹੈ ਕਿ ਨੌਜਵਾਨ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਪੁੱਛਗਿੱਛ ਕੀਤੀ ਜਾ ਰਹੀ ਹੈ, ਜਿਸ ਤੋਂ ਉਮੀਦ ਹੈ ਕਿ ਹੋਰ ਵੀ ਵੱਡੇ ਖੁਲਾਸੇ ਹੋ ਸਕਦੇ ਨੇ।
ਪ੍ਰਿੰਸ ਜੈਨ।
ਕੀ ਗੱਲ ਹੋਈ ਹੈ?
ਕੱਲ੍ਹ ਰਾਤ ਸਾਡੀ ਦੁਕਾਨ ਤੇ ਚੋਰੀ ਹੋਈ ਹੈ ਜੀ। ਮੇਰੀ ਦੁਕਾਨ ਤੇ, ਗੁਲਸ਼ਨ ਬੁੱਕ ਹਾਊਸ ਦੇ ਨਾਂ ਤੇ ਜੰਡਿਆਲਾ ਗੁਰੂ ਦੇ ਵਿੱਚ ਦੁਕਾਨ ਹੈ ਜੀ, ਕੰਨਿਆ ਸਕੂਲ ਦੇ ਸਾਹਮਣੇ। ਸਵੇਰੇ ਜਦੋਂ ਅਸੀਂ ਦੁਕਾਨ ਦਾ ਸ਼ਟਰ ਚੱਕਿਆ ਤੇ ਉੱਥੇ ਗੱਲੇ ਦੇ ਵਿੱਚ ਨਾਲ ਛੇੜਖਾਨੀ ਹੋਈ ਵੇਖੀ। ਉਹਦੇ ਵਿੱਚੋਂ ਸਾਡਾ ਜੋ ਵੀ ਸਮਾਨ ਸੀਗਾ, ਕੈਸ਼ ਸੀਗਾ ਜਾਂ ਘੜੀ ਸੀਗੀ ਜਾਂ ਜੋ ਵੀ ਸਮਾਨ ਸੀ, ਉਹ ਸਾਨੂੰ ਚੋਰੀ ਹੋਇਆ ਦਾ ਅਹਿਸਾਸ ਹੋਇਆ ਜੀ। ਅਸਾਂ ਪੁਲਿਸ ਨੂੰ ਇਤਲਾਹ ਦਿੱਤੀ ਜੰਡਿਆਲਾ ਗੁਰੂ ਚੌਂਕੀ ਤੋਂ। ਉਸੇ ਵੇਲੇ ਪ੍ਰਸ਼ਾਸਨ ਪੂਰਾ ਨਾਲ ਤੁਰਿਆ ਜੀ। ASI ਸਾਹਿਬ ਮਾਣਯੋਗ ਸ਼੍ਰੀ ਨਰੇਸ਼ ਕੁਮਾਰ ਜੀ ਆਪਣੀ ਉਹਨਾਂ ਕਾਰਵਾਈ ਕੀਤੀ। ਉਸੇ ਵੇਲੇ ਉਹਨਾਂ ਨੇ ਮਤਲਬ ਕਿ ਸਾਰੇ ਬੰਦੇ CCTV footage ਖੰਗਾਲੀ, ਉਹਦੇ ਆਧਾਰ ਤੇ ਉਹਨਾਂ ਨੇ ਆਪਣੀ ਪੂਰੀ ਕਾਰਵਾਈ ਕੀਤੀ ਜੀ ਤੇ ਉਹਨਾਂ ਨੇ ਬੰਦੇ ਫੜ ਲਏ ਹੈਗੇ ਜੀ ਜਿਨ੍ਹਾਂ ਨੇ ਕੀਤਾ।
ਕੀ ਆਏ ਜੀ ਚੋਰੀ?
ਇਹ ਜੀ ਹੁਣ ਫਰੰਟ ਦੁਕਾਨ ਦਾ ਤਾਂ ਨਹੀਂ ਕਹਿ ਸਕਦੇ, ਬੈਕ ਸਾਈਡ ਥਾਨੀ ਆਏ ਆ ਜੀ, ਜੋ CCTV footage ਵਿੱਚ ਆਇਆ ਜੀ।
ਬੈਕ ਸਾਈਡ ਥਾਣੀ ਮਤਲਬ ਤੋੜੀ ਗਈ ਕੰਧ?
ਇਹ ਹੁਣ ਦੇਖਣਗੇ, ਬਾਕੀ ਦੇ ਕਾਰਵਾਈ ਇਹ ਕਰਨਗੇ, ਦੇਖਣਗੇ ਆਪਣਾ ਸਾਰਾ।
ਨਹੀਂ, ਕੰਧ ਤੋੜੀ ਗਈ ਜਾਂ ਕਿੱਦਾਂ?
ਨਹੀਂ, ਕੰਧ ਨਹੀਂ ਜੀ, ਉੱਪਰ ਇੱਕ ਖਿੜਕੀ ਹੈਗੀ ਆ ਮੰਜ਼ਿਲ ਤੇ, ਉੱਪਰਲੀ ਮੰਜ਼ਿਲ ਤੇ, ਉਹਦੇ ਰਾਹੀਂ ਰਸਤੇ ਦੇ ਬਣਾ ਕੇ ਆਏ ਜੀ ਆਪਣਾ।
ਨੁਕਸਾਨ ਦਾ ਪਤਾ ਲੱਗਿਆ?
ਨੁਕਸਾਨ ਹੁਣ ਦੇਖਦੇ ਹਾਂ, ਚੈੱਕ ਕਰਦੇ ਹਾਂ ਕਿੰਨਾ ਹੋਇਆ ਜੀ। ਕਾਫੀ ਹੋਇਆ ਨੁਕਸਾਨ ਆਪਣਾ, ਨੁਕਸਾਨ ਤਾਂ ਕਾਫੀ ਹੈ।
ਕੈਸ਼ ਕਿੰਨਾ ਗਿਆ?
ਕੈਸ਼ ਕੋਈ 50,000 ਦੇ ਕਰੀਬ ਤੇ ਉਹ ਤੋਂ ਪਲੱਸ ਹੀ ਹੈ ਜੀ, ਪਲੱਸ ਹੀ 50,000 ਪਲੱਸ ਪਤਾ ਲੱਗੇਗਾ, ਕਿਉਂਕਿ ਮੈਂ ਵੀ ਹੁਣ ਇੱਧਰ ਹੀ ਆ ਗਿਆ ਸਿੱਧਾ।
ਚੋਰੀ ਦਾ?
ਇਹ ਸਭ ਅਦਰ ਮਾਮਲਾ ਇਹ ਹੋਇਆ ਜੀ, ਇੱਥੇ ਨਾ ਸਾਡੇ ਪ੍ਰਿੰਸ ਜੈਨ ਜੀ ਨੇ ਕੁੜੀਆਂ ਦੇ ਸਕੂਲ ਦੇ ਸਾਹਮਣੇ ਇਹਨਾਂ ਦੀ ਦੁਕਾਨ ਆ ਜੀ, ਗੁਲਸ਼ਨ ਬੁੱਕ ਡਿਪੂ ਇਹਨਾਂ ਦੀ ਦੁਕਾਨ ਆ ਜੀ ਸਾਹਮਣੇ ਉੱਥੇ। ਤੇ ਇਹਨਾਂ ਦੇ ਨਾ ਰਾਤ ਨੂੰ ਚੋਰੀ ਹੋ ਗਈ ਹੈ ਜੀ ਉੱਥੋਂ। 50,000 ਰੁਪਇਆ ਕੈਸ਼, ਇੱਕ ਘੜੀ ਸੀ ਇਹਨਾਂ ਦੀ ਗੁੱਟ ਵਾਲੀ ਘੜੀ ਤੇ ਇੱਕ ਮੋਬਾਈਲ ਜੀ ਉਹਨਾਂ ਦਾ ਚੋਰੀ ਹੋ ਗਿਆ ਜੀ। ਇਹਨਾਂ ਨੇ ਸਾਨੂੰ ਦੱਸਤਾ ਜੀ ਵੀ ਇਸ ਇਸ ਤਰ੍ਹਾਂ ਰਾਤੀ ਦੱਸਤਾ ਵੀ ਇਹ ਵਾਕਿਆ ਹੋ ਗਿਆ, ਮੇਰੇ ਨਾਲ ਵਾਪਰ ਗਿਆ ਆ। ਅਸੀਂ ਉਸੇ ਵੇਲੇ ਤੁਰੰਤ ਮੌਕੇ ਦੇ ਉੱਤੇ ਗਏ ਆ ਜੀ। ਮੌਕੇ ਤੇ ਗਏ ਆ ਜੀ, ਇਹਨਾਂ ਦੀ ਉੱਥੇ ਕੈਮਰੇ ਲੱਗੇ ਨੇ, ਫੁਟੇਜ ਵੇਖੀ ਨੇ, ਸਾਨੂੰ ਕੋਈ ਸ਼ੱਕ ਜਿਹਾ ਹੋ ਗਿਆ ਵੀ ਇਹ ਬੰਦੇ ਵਿੱਚ ਫਲਾਣੇ ਫਲਾਣੇ ਹੈਗੇ ਨੇ। ਅਸੀਂ ਉਸੇ ਵੇਲੇ ਫਿਰ ਉਹਨਾਂ ਦੇ ਘਰਾਂ 'ਚ ਜਾ ਕੇ ਰੇਡ ਕੀਤਾ ਜੀ, ਉਹ ਬੰਦੇ ਫੜ ਲਏ ਨੇ, ਸਾਨੂੰ ਰਿਕਵਰੀ ਵੀ ਹੋ ਗਈ ਹੈ ਤੇ ਸਾਰੇ ਪੈਸੇ ਦੀ ਰਿਕਵਰੀ ਹੋ ਗਈ, ਮੋਬਾਈਲ ਵੀ ਰਿਕਵਰ ਹੋ ਗਿਆ, ਘੜੀ ਵੀ ਰਿਕਵਰ ਹੋ ਗਈ ਹੈ।
ਸਾਰੇ ਪੈਸਿਆਂ ਦੀ ਰਿਕਵਰੀ ਹੋਈ?
50 ਦੋ ਬੰਦੇ, ਦੋ ਬੰਦੇ ਸੀ ਟੋਟਲ ਜੀ ਤੇ ਦੋਨੇ ਹੀ ਫੜ ਲਏ ਜੀ।
ਕਿੰਨੇ ਬੰਦੇ ਸੀ ਤੇ ਕਿੰਨੇ ਤੁਸੀਂ ਫੜੇ? ਤੇ ਪਿਛਲਾ ਬੈਕਗ੍ਰਾਉਂਡ ਉਹਨਾਂ ਦੇ?
ਪਿਛਲਾ ਬੈਕਗ੍ਰਾਉਂਡ ਹੁਣ ਤਫਤੀਸ਼ ਚੱਲ ਰਹੀ ਹੈ ਜੀ। ਪਿਛਲਾ ਬੈਕਗ੍ਰਾਉਂਡ ਇਹਨਾਂ ਦਾ ਖੰਗਾਲਦੇ ਆ ਕਿ ਕੀ ਕੀ ਹੈ, ਕੀ ਕੀ ਇਹਨਾਂ ਨੇ ਕੀਤਾ, ਕਿਹੜੀ ਕਿਹੜੀ ਕੋਈ ਵਾਰਦਾਤ ਕੀਤੀ ਹੈ ਜਾਂ ਹੋਰ ਇਹਨਾਂ ਦੇ ਨਾਲ ਕਿਹੜਾ ਕੋਈ ਬੰਦਾ ਸ਼ਾਮਲ ਹੈ, ਉਹ ਸਾਰੀ ਵੈਰੀਫਾਈ ਕਰਦੇ ਆ ਜੀ।